ਕਬੂਤਰਬਾਜ਼ੀ ਦਾ ਐਸਾ ਚੜਿਆ ਜਨੂੰਨ ਮੈਨੂੰ, ਚਿੱਤ ਕਰੇ ਕੋਠੇ ਤੇ ਖੁੱਡੇ ਹੀ ਖੁੱਡੇ ਪਾ ਦਿਆਂ, ਚੜ੍ਹਦੇ ਹੀ ਚੇਤ ਗੱਟੇ ਲੈ ਆਵਾਂ ਬਦਾਮਾਂ ਵਾਲੇ, ਉੱਡ ਕੇ ਆਏ ਨੂੰ ਗਿਣ ਗਿਣ ਕੇ ਖਵਾ ਦਿਆਂ। ਮੋਟਰਸਾਈਕਲ, ਟਰੈਕਟਰ, ਜੀਪਾਂ ਤੇ ਨਾਮ ਹਾਰ ਲਿਆ, ਐਦਾਂ ਦੀਆਂ ਐਂਟਰੀਆਂ ਦਸ ਕੁ ਭਰਾ ਦਿਆਂ। ਖੇਡ ਪਾਣੀ ਸਿੱਖਣੇ ਲਈ ਧਾਰ ਲਾ ਕਿਸੇ ਨੂੰ ਗੁਰੂ, ਦੁਨੀਆ ਨੂੰ ਮੈਂ ਵੀ ਕੁਝ ਓਏ ਕਰਕੇ ਦਿਖਾ ਦਿਆਂ। ਜੰਟੀ ਜੋ ਦਬਾਂਗੂ ਮਾਰਾ ਪੱਟ ਤੇ ਥਾਪੀ ਮੈਂ ਵੀ ਮਾਣੂਕਿਆਂ ਦੇ ਪੰਨੂ ਵਾਂਗੂ ਉਹ ਪੰਜ ਦਿਨ ਉਡਾ ਦਿਆਂ। ਤਲਵਿੰਦਰ ਚੌਕੀ ਮਾਨ ਵਾਂਗੂ ਸਿੱਖ ਲਾ ਲੋਆਂ ਚ ਡਾਉਣੇ, ਕਹਿੰਦੇ ਆ ਕਹਾਉਂਦਿਆਂ ਨੂੰ ਉਹ ਝਟਕੇ ਲਵਾ ਦਿਆਂ। ਸਨੀ ਗਿੱਲ ਮੋਗੇ ਵਾਲੇ ਵਾਂਗੂ ਲਗਾਤਾਰ ਤੇਰਾ ਦਿਨ ਜਿੱਤਾਂ, ਮੋਗਾ ਗੱਲਾਂ ਯੋਗਾ ਵਾਲੀ ਉਹ ਰੀਤ ਬਦਲਾ ਦਿਆਂ। ਭੁੱਟੋ ਲੰਬ ਵਾਲੀ ਵਾਂਗੂ ਲੰਬ ਕੱਢ ਕੇ ਦਿਖਾਵਾਂ ਕੇਰਾਂ, ਇੱਕ ਵਾਰੀ ਦੁਨੀਆ ਨੂੰ ਉਹ ਚੱਕਰਾਂ 'ਚ ਪਾ ਦਿਆਂ। ਘੁੱਗੇ ਵਾਲੇ ਰਾਂਝੇ ਵਾਂਗੂ ਘੁੱਗਾ ਕਰਦਾ ਕਈਆਂ ਦਾ ਚਿੱਤ, ਬਾਜੀ ਹੋਵੇ ਟੌਪ ਦੀ ਤੇ ਕਿੱਲ ਟੋਪੀ ਵਾਲੇ ਲਾ ਦਿਆਂ। ਯੋਧ ਹਿੱਸੋਵਾਲ ਵਾਂਗੂ ਐਸਾ ਮੇਰਾ ਦੌਰ ਆ ਜੇ, ਕਿੱਥੋਂ ਕਿੱਥੋਂ ਜਿੱਤਿਆ ਮੈਂ ਉਹ ਲਿਸਟਾਂ ਬਣਾ ਦਿਆਂ। ਅਖਾੜੇ ਵਾਲੇ ਫੌਜੀ ਵਾਂਗੂ ਮੋਟਰਸਾਈਕਲ ਜਿੱਤ ਰਹਿ ਕੱਲਾ, ਬੈਠੇ ਨਾ ਢਾਂਗੀ ਤੇ ਮੈਂ ਵੀ ਓਏ ਫਿਰਦਾ ਗਵਾ ਦਿਆਂ। ਕਬੂਤਰਬਾਜ਼ੀ ਚ ਮੱਲਾਂ ਮਾਰੀਆਂ ਜਿਨ੍ਹਾਂ ਨੇ ਰਾਜੂ, ਸ਼ੇਰ ਮਾਣੂਕੇ ਦੇ ਚੰਨੀ ਤੋਂ ਮੈਂ ਇਹਨਾਂ ਤੇ ਲਿਖਾ ਦਿਆਂ। ਕਬੂਤਰਬਾਜ਼ੀ ਚ ਮੱਲਾਂ ਮਾਰੀਆਂ ਜਿਨ੍ਹਾਂ ਨੇ ਰਾਜੂ, ਸ਼ੇਰ ਮਾਣੂਕੇ ਦੇ ਚੰਨੀ ਤੋਂ ਮੈਂ ਇਹਨਾਂ ਤੇ ਲਿਖਾ ਦਿਆਂ। ਸ਼ੇਰ ਮਾਣੂਕੇ ਦੇ ਚੰਨੀ ਤੋਂ ਮੈਂ ਇਹਨਾਂ ਤੇ ਲਿਖਾ ਦਿਆਂ। ਕਬੂਤਰਬਾਜ਼ੀ ਦਾ ਐਸਾ ਚੜਿਆ ਜਨੂੰਨ ਮੈਨੂੰ, ਚਿੱਤ ਕਰੇ ਕੋਠੇ ਤੇ ਖੁੱਡੇ ਹੀ ਖੁੱਡੇ ਪਾ ਦਿਆਂ, ਚੜ੍ਹਦੇ ਹੀ ਚੇਤ ਗੱਟੇ ਲੈ ਆਵਾਂ ਬਦਾਮਾਂ ਵਾਲੇ, ਉੱਡ ਕੇ ਆਏ ਨੂੰ ਗਿਣ ਗਿਣ ਕੇ ਖਵਾ ਦਿਆਂ। ਮੋਟਰਸਾਈਕਲ, ਟਰੈਕਟਰ, ਜੀਪਾਂ ਤੇ ਨਾਮ ਹਾਰ ਲਿਆ, ਐਦਾਂ ਦੀਆਂ ਐਂਟਰੀਆਂ ਦਸ ਕੁ ਭਰਾ ਦਿਆਂ। ਖੇਡ ਪਾਣੀ ਸਿੱਖਣੇ ਲਈ ਧਾਰ ਲਾ ਕਿਸੇ ਨੂੰ ਗੁਰੂ, ਦੁਨੀਆ ਨੂੰ ਮੈਂ ਵੀ ਕੁਝ ਓਏ ਕਰਕੇ ਦਿਖਾ ਦਿਆਂ। ਜੰਟੀ ਜੋ ਦਬਾਂਗੂ ਮਾਰਾ ਪੱਟ ਤੇ ਥਾਪੀ ਮੈਂ ਵੀ ਮਾਣੂਕਿਆਂ ਦੇ ਪੰਨੂ ਵਾਂਗੂ ਉਹ ਪੰਜ ਦਿਨ ਉਡਾ ਦਿਆਂ। ਤਲਵਿੰਦਰ ਚੌਕੀ ਮਾਨ ਵਾਂਗੂ ਸਿੱਖ ਲਾ ਲੋਆਂ ਚ ਡਾਉਣੇ, ਕਹਿੰਦੇ ਆ ਕਹਾਉਂਦਿਆਂ ਨੂੰ ਉਹ ਝਟਕੇ ਲਵਾ ਦਿਆਂ। ਸਨੀ ਗਿੱਲ ਮੋਗੇ ਵਾਲੇ ਵਾਂਗੂ ਲਗਾਤਾਰ ਤੇਰਾ ਦਿਨ ਜਿੱਤਾਂ, ਮੋਗਾ ਗੱਲਾਂ ਯੋਗਾ ਵਾਲੀ ਉਹ ਰੀਤ ਬਦਲਾ ਦਿਆਂ। ਭੁੱਟੋ ਲੰਬ ਵਾਲੀ ਵਾਂਗੂ ਲੰਬ ਕੱਢ ਕੇ ਦਿਖਾਵਾਂ ਕੇਰਾਂ, ਇੱਕ ਵਾਰੀ ਦੁਨੀਆ ਨੂੰ ਉਹ ਚੱਕਰਾਂ 'ਚ ਪਾ ਦਿਆਂ। ਘੁੱਗੇ ਵਾਲੇ ਰਾਂਝੇ ਵਾਂਗੂ ਘੁੱਗਾ ਕਰਦਾ ਕਈਆਂ ਦਾ ਚਿੱਤ, ਬਾਜੀ ਹੋਵੇ ਟੌਪ ਦੀ ਤੇ ਕਿੱਲ ਟੋਪੀ ਵਾਲੇ ਲਾ ਦਿਆਂ। ਯੋਧ ਹਿੱਸੋਵਾਲ ਵਾਂਗੂ ਐਸਾ ਮੇਰਾ ਦੌਰ ਆ ਜੇ, ਕਿੱਥੋਂ ਕਿੱਥੋਂ ਜਿੱਤਿਆ ਮੈਂ ਉਹ ਲਿਸਟਾਂ ਬਣਾ ਦਿਆਂ। ਅਖਾੜੇ ਵਾਲੇ ਫੌਜੀ ਵਾਂਗੂ।
ਮੋਟਰਸਾਈਕਲ ਜਿੱਤ ਰਹਿ ਕੱਲਾ, ਬੈਠੇ ਨਾ ਢਾਂਗੀ ਤੇ ਮੈਂ ਵੀ ਓਏ ਫਿਰਦਾ ਗਵਾ ਦਿਆਂ। ਕਬੂਤਰਬਾਜੀ ਚ ਮੱਲਾਂ ਮਾਰੀਆਂ ਜਿਨ੍ਹਾਂ ਨੇ ਰਾਜੂ, ਸ਼ੇਰ ਮਾਣੂਕੇ ਦੇ ਚੰਨੀ ਤੋਂ ਮੈਂ ਇਹਨਾਂ ਤੇ ਲਿਖਾ ਦਿਆਂ। ਕਬੂਤਰਬਾਜੀ ਚ ਮੱਲਾਂ ਮਾਰੀਆਂ ਜਿਨ੍ਹਾਂ ਨੇ ਰਾਜੂ, ਸ਼ੇਰ ਮਾਣੂਕੇ ਦੇ ਚੰਨੀ ਤੋਂ ਮੈਂ ਇਹਨਾਂ ਤੇ ਲਿਖਾ ਦਿਆਂ। ਸ਼ੇਰ ਮਾਣੂਕੇ ਦੇ ਚੰਨੀ ਤੋਂ ਮੈਂ ਇਹਨਾਂ ਤੇ ਲਿਖਾ ਦਿਆਂ।